ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸ ਹਟਿਆ ਕਿ ਆਹ ਵੀਡੀਓ ਜਿਹੜੀ 3 ਵਜੇ ਪੋਸਟ ਹੋਣ ਲੱਗੀ ਆ, ਇਹ ਵੀ ਸੁਪਰ ਸੰਡੇ ਸੇਲ ਦੇ ਸੂਟਾਂ ਦੀ ਵੀਡੀਓ ਆ, ਜਿਹੜੇ ਆਪਾਂ ਕੱਲ੍ਹ ਸੇਲ 'ਚ ਪਾਉਣੇ ਸੀਗੇ ਤੇ ਕੱਲ੍ਹ ਵੀਡੀਓ ਨਾ ਪਾਉਣ, ਥੋੜ੍ਹਾ ਲੇਟ ਹੋ ਗਿਆ, ਆਪਾਂ ਨਹੀਂ ਪਾਈ। ਅੱਜ ਤੁਹਾਨੂੰ ਮੰਡੇ ਵਾਲੇ ਦਿਨ ਇਹ ਵੀਡੀਓ ਦੇਣ ਡਿਆ ਮੈਂ 3 ਵਜੇ। ਤੇ ਪਿੱਛੇ ਤੁਸੀਂ ਸੂਟ ਜਿਹੜੇ ਸਿੰਧੀ ਬੂਟੀ ਵਾਲੇ ਵੇਖ ਹਟੇ ਜੇ, ਉਹ ਬਸ ਇਹੀ ਰਹਿ ਗਏ ਜੇ ਗਿਣਤੀ ਦੇ। ਬਾਕੀ ਨਵਾਂ ਸਟਾਕ ਜਿਹੜਾ ਜੇ ਇੱਕ ਦਿਨ ਛੱਡ ਕੇ ਆਈ ਜਾਣ ਡਿਆ, ਆਪਾਂ ਫੋਟੋਆਂ ਵੀਡੀਓ ਪੋਸਟ ਕਰੀ ਜਾਣ ਡਏ ਆ। ਅੱਜ ਦੀ ਵੀਡੀਓ 'ਚ ਸੋਹਣੇ ਸੋਹਣੇ ਸੂਟ ਆਉਣੇ ਜੇ, ਦੋ ਸੂਟ ਆਉਣੇ ਜੇ 1000 ਰੁਪਏ ਦੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆਓ ਤੁਹਾਨੂੰ ਕਰਾਵਾਂ ਸ਼ੁਰੂ ਤੇ ਦਿਖਾਵਾਂ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ ਹੁਣ। ਤੇ ਕਰ ਲਿਓ ਚੈੱਕ, ਪਹਿਲਾ ਸੂਟ ਤੁਹਾਨੂੰ ਦੇ ਦੇਣ ਲੱਗਾ ਜੇ ਮੈਂ ਬਹੁਤ ਜ਼ਿਆਦਾ ਸੋਹਣਾ ਕਾਟਨ ਦਾ, ਜਿਹਦੇ ਵਿੱਚ ਨੈਕ ਦੇ ਉੱਤੇ ਬਹੁਤ ਸੋਹਣਾ ਆਉਣਾ ਜੇ ਇਹਦੇ ਤਿੱਲੇ ਦਾ ਵਰਕ, ਬਾਟਮ ਆਉਣੀ ਜੇ ਨਾਲ ਕਾਟਨ ਦੀ, ਦੁਪੱਟਾ ਆਉਣਾ ਜੇ ਹਾਫ ਪਿਓਰ ਦਾ। ਤੇ ਰੇਟ ਅੱਜ ਦੇ ਜਿਹੜੇ ਆਉਣੇ ਜੇ, ਦੋ ਸੂਟ ਆਉਣੇ ਜੇ 1000 ਰੁਪਏ ਦੇ। ਕੋਈ ਵੀ ਦੋ ਸੂਟ ਬੁੱਕ ਕਰ ਲਿਓ, ਰੁਪਈਆ 1000 ਲੱਗੂਗਾ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਜੇ ਤੁਸੀਂ ਸਾਡੇ ਕੋਲ ਇਹ ਸਿੰਗਲ ਸੂਟ ਲੈਣਾ ਤਾਂ ਇਹ ਸੂਟ ਤੁਹਾਨੂੰ ਪੈਣਾ ਜੇ 500 ਤੇ 45 ਰੁਪਈਆਂ ਦਾ, ਸ਼ਿਪਿੰਗ ਫ੍ਰੀ ਜੇ। ਤੇ ਆਲ ਓਵਰ ਇੰਡੀਆ ਦੇ ਵਿੱਚ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੇਲ ਦੇ ਵਿੱਚ ਸੂਟ, ਜਿਨ੍ਹਾਂ ਦੇ ਉੱਤੇ ਲਾਤੀ ਆਪਾਂ ਭਾਰੀ ਆਫਰ ਤੇ ਵੱਡੀਆਂ ਆਫਰਾਂ ਦੇ ਨਾਲ ਸੋਹਣੇ ਸੋਹਣੇ ਸੂਟ। ਚੈੱਕ ਕਰੀ ਜਾਇਓ, ਸਟਾਕ ਅੱਜ ਬਹੁਤ ਜ਼ਿਆਦਾ ਹੈ ਆਪਣੇ ਕੋਲ ਤੇ ਇਹਦੇ ਵਿੱਚ ਤੁਹਾਨੂੰ ਕਿਸੇ ਦੇ ਵਿੱਚ ਦੋ ਸੂਟ ਵੀ ਮਿਲ ਜਾਣਗੇ, ਕਿਸੇ 'ਚ ਇੱਕ ਵੀ ਮਿਲ ਜੂਗਾ। ਆ ਲਓ ਜੀ, ਚੈੱਕ ਕਰਿਓ ਜੀ, ਦੁਪੱਟੇ ਬਹੁਤ ਸੋਹਣੇ ਜੇ, ਹੈਂਡ ਵਰਕ ਦਾ ਨੈਕ ਦੇ ਉੱਤੇ ਕੰਮ ਹੋਇਆ ਜੇ, ਨਾਲ ਇਹਦੇ ਬਾਟਮ ਪ੍ਰਿੰਟਡ ਜੇ, ਦੁਪੱਟਾ ਪ੍ਰਿੰਟਡ ਜੇ ਤੇ ਸੂਟ ਸੋਹਣਾ ਜਿਹਾ ਪਿੰਕ ਕਲਰ ਦਾ। ਵੇਖੀ ਜਾਇਓ, ਸਕਰੀਨਸ਼ਾਟ ਲਈ ਜਾਇਓ ਤੇ ਆਪਣੇ ਆਰਡਰ ਜਿਹੜੇ ਜੇ ਪਾਈ ਜਾਇਓ। ਇਹਦੇ ਵਿੱਚ ਸੂਟ ਜਿਹੜੇ ਜੇ 850 ਦੇ ਜਿਹੜੇ ਸੇਲ ਹੋ ਚੁੱਕੇ ਪਿੱਛੇ ਮਾਰਕੀਟ 'ਚ, ਆਪਾਂ ਤੁਹਾਨੂੰ ਉਹ ਵੀ ਸਾਰੇ ਸੂਟ ਦੇਣ ਲੱਗੇ ਆਂ ਅੱਜ ਸਿਰਫ 500 ਤੇ 45 ਰੁਪਈਆਂ ਦੇ ਨਾਲ। ਤੇ ਜੇ ਤੁਸੀਂ ਦੋ ਸੂਟ ਬੁੱਕ ਕਰਦੇ ਜੇ ਤੇ 1000 ਰੁਪਈਏ ਦੇ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਵੀ ਚੈੱਕ ਕਰ ਸਕਦੇ ਜੇ ਤੁਸੀਂ, ਜਿਹਦੇ ਵਿੱਚ ਨੈਕ ਦੇ ਉੱਤੇ ਬਹੁਤ ਸੋਹਣਾ ਇਹਦੇ ਆਉਣਾ ਆ ਵਰਕ ਤੇ ਨਾਲ ਦੁਪੱਟਾ ਆਉਣਾ ਜੇ ਇਹਦੇ ਪ੍ਰਿੰਟ ਬਹੁਤ ਸੋਹਣਾ, ਬਾਟਮ ਆਉਣੀ ਜੇ ਨਾਲ ਇਹਦੇ ਬਹੁਤ ਪਿਆਰੀ ਕਾਟਨ ਦੀ। ਤੇ ਇਹ ਸੋਹਣਾ ਜਿਹਾ ਮਸਟਰਡ ਕਲਰ ਤੁਸੀਂ ਲੈ ਸਕਦੇ ਜੇ। ਕਾਟਨ ਦੇ ਵਿੱਚ ਦੋ ਸੂਟ ਮਿਲਣਗੇ ਤੁਹਾਨੂੰ 1000 ਰੁਪਈਏ ਦੇ ਤੇ ਸਿੰਗਲ ਸੂਟ ਲੈ ਸਕਦੇ ਜੇ 500 ਤੇ 45 ਰੁਪਈਆਂ ਦਾ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਨਾਂ ਦੇ ਵਿੱਚ ਕਲਰ ਚੈੱਕ ਕਰੀ ਜਾਇਓ, ਸਾਰੇ ਬੜੇ ਵੱਖਰੇ ਵੱਖਰੇ ਕਲਰ ਆਉਣੇ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਵਿੱਚ ਸਟੋਨ ਵਰਕ ਦੇ ਨਾਲ ਆ ਜਾਣਗੇ, ਐਮਬ੍ਰੋਇਡਰੀ ਵਰਕ ਆ ਜਾਣਗੇ, ਨੈਕ ਤੇ ਹੈਂਡ ਵਰਕ ਆ ਜਾਣਗੇ ਤੇ ਦੁਪੱਟੇ ਨਾਲ ਆ ਜਾਣਗੇ ਜੇ ਕਾਟਨ ਦੇ। ਰੇਟ ਆਊਗਾ ਜੇ ਸਿਰਫ ਇਹਨਾਂ ਦਾ 500 ਤੇ 45 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਦੁਪੱਟੇ ਵੀ ਸਾਰੇ ਇਹਨਾਂ ਦੇ ਨਾਲ ਕਾਟਨ ਦੇ ਆਉਣੇ ਜੇ, ਸੂਟ ਵੀ ਕਾਟਨ ਦੇ ਤੇ ਜਿਹੜੀਆਂ ਇਹਨਾਂ ਦੀਆਂ ਸ਼ਰਟ ਰਹਿਣਗੀਆਂ ਉਹ ਵੀ ਕਾਟਨ, ਬਾਟਮ ਵੀ ਨਾਲ ਕਾਟਨ ਦੀ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ, ਰੇਟ ਸੇਮ 500 ਤੇ 45 ਰੁਪਈਏ। ਇਹ ਵੀ ਸੋਹਣਾ ਜਿਹਾ ਤੁਸੀਂ ਪ੍ਰਿੰਟ ਚੈੱਕ ਕਰਿਓ, ਜਿਹਦੇ ਨੈਕ ਦੀ ਪੱਟੀ ਦੇ ਉੱਤੇ ਬਹੁਤ ਸੋਹਣਾ ਪ੍ਰਿੰਟ ਆ, ਨਾਲ ਦੁਪੱਟਾ ਇਹਦੇ ਕਾਟਨ ਦਾ ਤੇ ਇਧਰੋਂ ਬਾਟਮ ਜਿਹੜੀ ਜੇ ਇਹ ਵੀ ਕਾਟਨ ਦੀ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਲੈ ਸਕਦੇ ਜੇ 545 ਰੁਪਈਆਂ ਦੇ ਵਿੱਚ। ਸੂਟ ਤੁਹਾਨੂੰ ਮੈਂ ਥੋੜ੍ਹੇ ਜਿਹੇ ਛੇਤੀ ਛੇਤੀ ਵਿਖਾ ਦੇਣ ਲੱਗਾ ਕਿਉਂਕਿ ਵੀਡੀਓ ਲੰਮੀ ਚੱਲ ਜਾਣੀ ਆ, ਤੇ ਇਹ ਕਰਕੇ ਤੁਸੀਂ ਜਲਦੀ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਲਿਓ ਤੇ ਹਰ ਇੱਕ ਚੀਜ਼ ਬਾਰ-ਬਾਰ ਮੈਨੂੰ ਦੱਸਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਜਿੰਨੇ ਸੋਹਣੇ ਸੂਟ ਨੇ, ਰੇਟ ਜਿਹੜੇ ਜੇ ਬੜੇ ਰੀਜ਼ਨੇਬਲ ਜੇ। ਤੇ ਇਹਦੇ ਵਿੱਚ ਸਾਰੇ ਐਮਬ੍ਰੋਇਡਰੀ ਜੇ ਨਾਲ ਪ੍ਰਿੰਟ ਜੇ, ਬਾਟਮ ਬਹੁਤ ਸੋਹਣੀ ਜੇ, ਦੁਪੱਟਾ ਨਾਲ ਆ ਪਿਓਰ ਦਾ।
ਇਹ ਤੁਸੀਂ ਲੈ ਸਕਦੇ ਜੇ 545 ਰੁਪਈਆਂ 'ਚ ਸਿੰਗਲ ਸੂਟ, 2000 ਰੁਪਈਏ ਦੇ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਪ੍ਰਿੰਟ ਚੈੱਕ ਕਰੀ ਜਾਇਓ, ਸੋਹਣੇ ਸੋਹਣੇ ਮਿਲਣਗੇ ਤੁਹਾਨੂੰ। ਬਾਟਮ ਦੇ ਉੱਤੇ ਬਹੁਤ ਸੋਹਣਾ ਪ੍ਰਿੰਟ, ਦੁਪੱਟੇ ਨਾਲ ਜਿਹੜੇ ਜੇ ਕਾਟਨ ਦੇ ਬਹੁਤ ਪਿਆਰੇ ਪਿਆਰੇ। ਦੋ ਸੂਟ ਹੋ ਗਏ ਜੇ ਸਿਰਫ 1000 ਰੁਪਈਏ ਦੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਸਿੰਗਲ ਸੂਟ ਬੁੱਕ ਕਰ ਲਿਓ, ਦੋ ਕਰ ਲਿਓ, ਸਿੰਗਲ ਕਰਦੇ ਜੇ ਤੇ 545 ਰੁਪਈਆਂ ਦਾ ਜੇ। ਇਹ ਉਹੀ ਸੂਟ ਨੇ ਜਿਹੜੇ ਆਪਾਂ ਐਤਵਾਰ ਸੇਲ 'ਚ ਦੇਣੇ ਸੀ ਤੁਹਾਨੂੰ, ਤੇ ਉਹ ਸੇਲ ਜਿਹੜੀ ਆਪਾਂ ਮਿਸ ਕਰਤੀ ਤੇ ਅੱਜ ਆਪਾਂ ਮੰਡੇ ਤੁਹਾਨੂੰ ਸੇਲ 'ਚ ਦੇ ਦੇਣ ਲੱਗੇ ਆ। ਤੇ ਇਹ ਤੁਸੀਂ ਲੈ ਸਕਦੇ ਜੇ ਸੋਮਵਾਰ ਵਾਲੀ ਸੇਲ ਦੇ ਵਿੱਚ ਸਿਰਫ ਤੇ ਸਿਰਫ 545 ਰੁਪਈਆਂ ਦਾ ਸੂਟ ਜੇ। ਇੰਨੇ ਦਾ ਪਲੇਨ ਫੈਬਰਿਕ ਨਹੀਂ ਆਉਂਦਾ ਜਿੰਨੇ 'ਚ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਦੇਣ ਡਏ ਨਾਲ ਦੁਪੱਟਿਆਂ ਦੇ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਬਹੁਤ ਸਾਰੇ ਕਸਟਮਰ ਜਿਹੜੇ ਸਾਡੇ ਕਨਫਿਊਜ਼ ਹੋ ਜਾਂਦੇ ਆ ਵੀ ਦੁਪੱਟੇ ਵੀ ਨਾਲ ਨੇ ਤੇ ਪ੍ਰਿੰਟ ਵੀ ਇੰਨੇ ਸੋਹਣੇ ਨੇ ਤੇ ਸੂਟ ਵੀ ਇੰਨੇ ਸੋਹਣੇ ਆ, ਵਾਕਿਆ ਹੀ ਸਹੀ ਆ ਕੰਮ ਕਿ ਜਾਂ ਫੇਕ ਆ? ਫੇਕ ਕੁਛ ਨਹੀਂ ਆ ਜੀ, ਜੋ ਕੁਛ ਹੈਗਾ ਤੁਹਾਡੇ ਸਾਹਮਣੇ ਆ ਓਰੀਜਨਲ, ਤੇ ਬਹੁਤ ਸੋਹਣੇ ਸੋਹਣੇ ਸੂਟ ਨੇ। ਇਹ ਤੁਸੀਂ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ ਤੇ ਟਰਸਟ ਕਰਕੇ ਤੁਸੀਂ ਲੈ ਸਕਦੇ ਜੇ, ਫੇਕ ਵਾਲਾ ਕੋਈ ਕੰਮ ਨਹੀਂ। ਤੁਸੀਂ ਇੱਥੇ ਸਾਡੇ ਕੋਲ ਆਣ ਕੇ ਵਿਜ਼ਿਟ ਕਰਕੇ ਵੀ ਲੈ ਸਕਦੇ ਜੇ। ਇਹ 'ਚ ਬਲੈਕ ਮਿਲ ਜੂਗਾ ਜੇ ਇੱਕ ਤੁਹਾਨੂੰ ਤੇ ਇੱਕ ਪਹਿਲਾਂ ਵਾਈਟ ਆ ਗਿਆ। ਦੁਪੱਟੇ ਦੋਵਾਂ ਦੇ ਨਾਲ ਬਹੁਤ ਸੋਹਣੇ ਜੇ, ਕੰਟਰਾਸਟ ਮੈਚਿੰਗਾਂ ਬਹੁਤ ਪਿਆਰੀਆਂ ਜੇ। ਤੇ ਆਹ ਲਓ ਜੀ, ਆਹ ਵੀ ਸੂਟ ਜਿਹੜੇ ਸੀਗੇ 750 ਵਾਲੇ ਸੀ, ਇਹ ਵੀ ਅੱਜ ਆਪਾਂ ਤੁਹਾਨੂੰ ਪਾਤੇ ਜੇ 545 ਰੁਪਈਆਂ ਦੇ ਨਾਲ। ਦੋ ਸੂਟ ਬੁੱਕ ਕਰ ਲਿਓ 1000 ਰੁਪਈਏ ਦੇ। ਸਿੰਗਲ ਸੂਟ ਜਿਹੜਾ ਆਉਣਾ ਜੇ, ਉਹ ਮਿਲਣਾ ਜੇ ਤੁਹਾਨੂੰ ਸਿਰਫ ਤੇ ਸਿਰਫ 550 ਰੁਪਈਏ ਦਾ। ਤੇ ਆਹ ਸੂਟ ਜਿਹੜਾ ਹੈਗਾ, ਇਹ ਵੀ 850 ਦੀ ਰੇਂਜ ਦਾ ਸੀ, ਜਿਹਦੇ ਵਿੱਚ ਨੈਕ ਦੇ ਉੱਤੇ ਪੈਚ ਸੀ, ਨਾਲ ਐਮਬ੍ਰੋਇਡਰੀ ਬਹੁਤ ਸੋਹਣੀ, ਨਾਲ ਇਹਦੇ ਦੁਪੱਟਾ ਬਹੁਤ ਸੋਹਣਾ ਹੈਗਾ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਲਓ ਜੀ, ਆਹ ਵੀ ਚੈੱਕ ਕਰਿਓ ਜੀ, ਆਹ ਹੋ ਗਏ ਜੇ ਆਪਣੇ ਕੋਲ ਰੀਸਟਾਕ। ਇਹਨਾਂ ਸੂਟਾਂ ਦੀ ਤੁਸੀਂ ਸਭ ਤੋਂ ਵੱਧ ਡਿਮਾਂਡ ਕਰਦੇ ਹੋ ਤੇ ਇਹ ਰੀਸਟਾਕ ਹੋ ਗਿਆ ਜੇ ਆਪਣੇ ਕੋਲ। ਚੈੱਕ ਕਰ ਲਿਓ, ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ, ਹੁਣ ਅੱਗੇ ਵੇਖੀ ਜਾਇਓ ਤੁਸੀਂ ਜੀ। ਆਹ ਲਓ ਜੀ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ, ਰੇਟ ਸੇਮ ਉਹੀ 545 ਦਾ ਸਿੰਗਲ ਤੇ 1000 ਦੇ ਮਿਲਣੇ ਜੇ ਦੋ। ਜਿਹੜੇ ਮਰਜ਼ੀ ਦੋ ਬੁੱਕ ਕਰ ਲਿਓ, ਸਾਰੀ ਵੀਡੀਓ ਦੇ ਵਿੱਚੋਂ ਕੋਈ ਵੀ ਦੋ ਸੂਟ ਤੁਸੀਂ ਜਿਹੜੇ ਮਰਜ਼ੀ ਬੁੱਕ ਕਰ ਸਕਦੇ ਜੇ। ਇਹਦੇ ਥੱਲੇ ਔਰਗੈਂਜਾ ਦੀ ਲੈਸ ਲੱਗੀ ਜੇ, ਬਹੁਤ ਸੋਹਣਾ ਦੁਪੱਟਾ ਜੇ ਤੇ ਨਾਲ ਬਾਟਮ ਬਹੁਤ ਪਿਆਰੀ ਜੇ। ਤੇ ਆਹ ਵੀ ਪ੍ਰਿੰਟ ਬਹੁਤ ਸੋਹਣਾ ਜੇ, ਇਹ ਵੀ ਸਿੰਗਲ ਕਲਰ ਹੀ ਜੇ ਆਪਣੇ ਕੋਲ, ਇਹ ਵੀ ਤੁਸੀਂ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਹੈਗਾ ਸਾਡਾ ਵੀਡੀਓ ਦਾ ਲਾਸਟ ਸੂਟ। ਤੇ ਇਸ ਤੋਂ ਬਾਅਦ ਜਿਹੜੇ ਆਪਾਂ ਤੁਹਾਨੂੰ ਦਵਾਂਗੇ ਹੁਣ ਅਗਲੀ ਵੀਡੀਓ ਜਿਹੜੀ ਆਉਣੀ ਆ ਫੈਂਸੀ ਸੂਟਾਂ ਦੀ ਆਉਣੀ, ਹੈਂਡ ਵਰਕ ਵਾਲਿਆਂ ਦੀ, ਪਾਰਟੀ ਵੀਅਰ ਦੀ। ਤੇ ਜਲਦੀ ਜਲਦੀ ਬੁੱਕ ਕਰਿਓ ਤਾਂ ਜੋ ਰੱਖੜੀ ਤੱਕ ਤੁਹਾਡੇ ਤੱਕ ਸਾਰੇ ਸੂਟ ਪਹੁੰਚ ਸਕਣ। ਕੱਲ੍ਹ ਦੀ ਵੀਡੀਓ ਮਿਸ ਨਾ ਕਰਿਓ, ਸਵੇਰੇ 8 ਵਜੇ ਪੋਸਟ ਹੋਣੀ ਜੇ ਹੈਂਡ ਵਰਕ ਦੇ ਸੂਟਾਂ ਦੀ। ਤੇ ਲਓ ਜੀ, ਇਹ ਵੀਡੀਓ ਜਿਹੜੀ ਤੁਹਾਨੂੰ ਮੈਂ ਦੇਤੀ ਆ, ਜਿਹਦੀ ਆਪਾਂ ਸੇਲ ਪਾਉਣੀ ਸੀ ਐਤਵਾਰ, ਤੇ ਮਾਫੀ ਇਹ ਚਾਹੂੰਗਾ ਕਿ ਥੋੜ੍ਹੀ ਜਿਹੀ ਵੀਡੀਓ ਜਿਹੜੀ ਨਾ ਫਾਸਟ ਬਣਾਈ ਅਸੀਂ ਤਾਂ ਕਿ ਲੰਬੀ ਨਾ ਜਾਵੇ, ਇਹ ਕਰਕੇ ਅਸੀਂ ਛੇਤੀ ਹੀ ਵੀਡੀਓ ਜਿਹੜੀ ਇਹ ਐਂਡ ਕਰਤੀ ਆ। ਤੇ ਸੋ ਤੁਸੀਂ ਆਪਣੇ ਸੂਟ ਜਿਹੜੇ ਬੁੱਕ ਕਰ ਸਕਦੇ ਜੇ ਸੋਹਣੇ ਸੋਹਣੇ, 1000 ਦੇ ਦੋ ਸੂਟ ਜੇ, ਸਿੰਗਲ ਸੂਟ ਜਿਹੜਾ ਜੇ 550 ਰੁਪਈਆਂ ਦਾ, ਯਾਨੀ ਕਿ ਇੱਕ ਮੁੱਲ 'ਚ ਦੋ ਸੂਟ ਦੇਣੇ ਤੁਹਾਨੂੰ ਆਪਾਂ। ਤੇ ਬਹੁਤ ਸੋਹਣੇ ਸਿੰਧੀ ਬੂਟੀ ਦੇ ਡਿਜ਼ਾਈਨ ਜਿਹੜੇ ਆ, ਉਹ ਬਹੁਤ ਜ਼ਿਆਦਾ ਮੈਨੂੰ ਮੈਸੇਜ, ਕਾਲ ਬਹੁਤ ਜ਼ਿਆਦਾ ਆਉਣ ਡਈਆਂ ਆ। ਤੇ ਜਿਹੜੇ ਸਟਾਕ ਆ ਸਾਡੇ ਕੋਲ 25-25, 30-30 ਸੂਟ ਰੈਡੀ ਹੋ ਕੇ ਆਉਣ ਡਏ ਤੇ ਉਹ ਨਾਲ ਦੀ ਨਾਲ ਹੀ ਖਤਮ ਹੋਈ ਜਾਣ ਡਏ ਆ। ਤੁਸੀਂ ਵੀ ਮੈਸੇਜ ਕਰਕੇ ਆਪਣਾ ਨੰਬਰ ਜਿਹੜਾ ਗਰੁੱਪ 'ਚ ਐਡ ਕਰਾ ਲਓ ਤੇ ਗਰੁੱਪ ਦੇ ਵਿੱਚੋਂ ਆਪਾਂ ਪੋਸਟਾਂ ਪਾ ਦਿੰਦੇ ਆ ਤੇ ਉੱਥੋਂ ਤੁਸੀਂ ਬੁੱਕ ਕਰ ਸਕਦੇ ਜੇ। ਤੇ ਕੱਲ ਦੀ ਵੀਡੀਓ ਜਿਹੜੀ ਆ ਸਵੇਰੇ 8 ਵਜੇ ਪੋਸਟ ਹੋਣੀ ਜੇ ਹੈਂਡ ਵਰਕ ਦੇ ਸੂਟਾਂ ਦੀ, ਤੇ ਗਰੰਟੀ ਦਊਂਗਾ ਕਿ ਤੁਹਾਨੂੰ ਰੱਖੜੀ ਤੋਂ ਪਹਿਲਾਂ ਪਹਿਲਾਂ ਸੂਟ ਤੁਹਾਡੇ ਘਰਾਂ ਤੱਕ ਪਹੁੰਚ ਜਾਣਗੇ। ਬੁੱਕ ਕਰਨੇ ਤੁਹਾਡਾ ਕੰਮ ਹੈ, ਪਹੁੰਚਾਉਣ ਦਾ ਮੇਰਾ ਕੰਮ ਹੈ, ਠੀਕ ਹੈ ਜੀ। ਬਾਕੀ ਟਰਸਟ ਕਰ ਸਕਦੇ ਜੇ ਤੁਸੀਂ, ਫੇਕ ਕੁਛ ਨਹੀਂਗਾ। ਤੇ ਬਾਕੀ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।